ਆਇਆ ਸੀ? ਨਹੀਂ, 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 ਨਹੀਂ।
ਆਇਆ ਵਾ।
ਉਧਰਲੇ ਕਮਰੇ ਤੋਂ, ਉਧਰਲੇ।
ਓਏ, ਚੱਲ ਕੱਪੜੇ ਬਦਲ, ਕੱਪੜੇ ਬਦਲ, ਕੀ ਕਰਨਾ, ਕੱਪੜੇ ਬਦਲ। ਆ ਗਿਆ ਮੇਰਾ ਕੁਲਬੀਰ, ਅੱਜ ਬਾਹਲਾ ਹੀ ਲੇਟ ਹੋ ਗਿਆ ਚਵਾ।
ਕਵੀ ਤੈਨੂੰ ਉਡੀਕੀ ਜਾਂਦੇ, ਇੰਨਾ ਲੇਟ ਕਿਵੇਂ ਹੋ ਗਿਆ?
ਉਹ ਤਾਂ ਫੋਨ ਲਾਇਆ ਸੀ ਅਸੀਂ ਡਰਾਈਵਰ ਨੂੰ, ਤੈਨੂੰ ਪਤਾ ਲੱਗ ਗਿਆ ਸੀ?
ਹੁਣੇ ਲੈ ਕੇ ਹਟਿਆ ਮੈਂ।
ਕੁਲਬੀਰ ਤਾਂ ਸੌ ਗਿਆ ਸੀ ਕਿ ਝੂਠਾ ਸੁੱਤਾ ਸੀ?
ਝੂਠਾ, ਮੈਂ ਗਲੀ ਤੇ ਹੀ ਸੌਂ ਗਿਆ ਸੀ।
ਗਲੀ 'ਚ ਹੀ ਸੌਂ ਗਿਆ ਸੀ।
ਐਂ ਮੈਂ ਦੇਖੀ ਬਸ।
ਹਾਏ ਪੁੱਤ, ਆ ਵੀ ਟੁੱਟ ਗਿਆ।
ਕੁਲਬੀਰ, ਸਕੂਲੇ ਮੀਂਹ ਪਿਆ ਸੀ?
ਹਾਂ। ਹੋਰ ਸਕੂਲੇ ਹੋਰ ਆਪਾਂ।
ਕਿੰਨਾ ਕੁ?
ਬਹੁਤ, ਹੋਰ ਕਿੰਨਾ ਹੋਰ ਮੰਮੀ।
ਠੰਡ ਤਾਂ ਨਹੀਂ ਲੱਗੀ?
ਨਾ, ਠੰਡ ਤਾਂ ਤੇ ਲੱਡੂ ਆ, ਤਾਂ ਕਲਾਸ 'ਚ ਬੈਠੇ ਸੀ।
ਕਲਾਸ 'ਚ ਬੈਠੇ ਸੀ?
ਆਪਾਂ ਤਾਂ ਕਲਾਸ 'ਚ ਬੈਠੇ ਸੀ, ਠੰਡ ਕਿਵੇਂ ਲੱਗ ਸਕਦੀ ਆ?
ਠੀਕ।
ਮੈਂ ਆਵਦੀ ਮਾਂ ਦੀ ਹੈਲਪ ਕਰਾਉਂਦਾ।
ਮਾਂ ਦੀ ਹੈਲਪ ਕਰਾਉਣਾ? ਰਹਿਣ ਦੇ। ਖੜੇ ਤੇ ਪੁੱਤ, ਕੱਲ ਨੂੰ ਆਈਂ ਬਾਜੀ ਕਰਦੀ ਏ ਇੱਕ ਵਾਰੀ।
ਲੈ।
ਪਤਾ ਕੀ ਗੱਲ? ਨਾ, ਅੱਜ ਧੋਤੀ ਨਹੀਂ ਜਾਣੀ। ਅੱਜ ਮੀਂਹ ਪਿਆ।
ਅੱਜ ਮੀਂਹ ਪਿਆ ਤਰਤੇ। ਹੋਰ ਸੁਣਾ ਕੋਈ ਗੱਲਬਾਤ।
ਹੋਰ ਕੋਈ ਦੀ ਗੱਲ ਬਸ। ਮੰਮੀ, ਇਹ ਤਾਂ ਮੈਂ ਆਪ ਹੀ ਲਾ ਲੂੰਗਾ।
ਨਹੀਂ, ਮੈਂ ਲਾ
ਚੀਜ਼ੀ ਖਾ ਲਈ ਸੀ?
ਹਾਂ। ਚੀਜ਼ੀ ਖਾ ਲਈ ਸੀ?
ਚੀਜ਼ੀ।
ਚੀਜ਼ੀ ਕਿਹੜੇ ਵਾਲੀ?
ਅੱਜ ਪੈਸੇ ਲੈ ਗਿਆ ਸੀ?
ਨਾ।
ਨਹੀਂ ਲੈ ਗਿਆ ਅੱਜ ਨਾ? ਠੀਕ।
ਕਾਹਤੋਂ ਨਹੀਂ ਦਿੱਤੇ?
ਅੱਜ ਇਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ ਮੰਮੀ, ਉਹ ਕਿਹੜਾ ਕੰਟੀਨ ਵਾਲਾ ਆਉਂਦਾ। ਕਿ ਅੱਜ ਆ ਗਿਆ, ਅੱਜ ਆ ਗਿਆ। ਅੱਧੇ ਉਧਰ ਪੈਸੇ ਲੈ ਕੇ ਜਾਂਦਾ ਰਿਹਾ, ਕੰਟੀਨ ਵਾਲਾ ਆਇਆ ਨਹੀਂ ਤੇ ਅੱਜ ਪੈਸੇ ਨਹੀਂ ਲੈ ਕੇ ਤੇ ਅੱਜ ਆ ਗਿਆ। ਚੱਲ ਇਹ ਅੱਜ ਕੱਲ੍ਹ ਉਹ ਚਾਕਲੇਟ ਪਾਪੇ ਤੋਂ ਦੋ ਲੈ ਕੇ ਆਈ।
ਲਾ ਦੇਣਾ।
ਆਈ ਲਾ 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 ਲਾ, ਆਈ ਲਾ। ਅੱਜ ਪਾਪੇ ਤੋਂ ਚਾਕਲੇਟ ਲੈ ਗਿਆ ਸੀ ਇਹ।
ਮੰਮੀ, ਮੇਰਾ ਆਵੜਾ ਕੀ ਉਹ ਚਾਕਲੇਟ ਕਿੱਥੇ?
ਰੋਟੀ ਖਾ ਲਈ ਸੀ? ਉਹ ਚਾਕਲੇਟ ਦੇ ਦੀ। ਰੋਟੀ ਖਾ ਲਈ ਸੀ?
ਇਹ ਮੰਮੀ, ਅੱਜ ਇੱਥੇ ਤਾਂ ਦਹੀਂ ਸਵਾਦ ਲੱਗਿਆ, ਜਿਹਦੀ ਸਬਜ਼ੀ ਸੀ ਉਹ ਵੀ।
ਆਏ ਹਾਏ ਨੀ ਮੇਰੇ ਪੰਛੀ ਨੂੰ ਸਵਾਦ ਲੱਗੀ ਨੀ, ਸਬਜ਼ੀ ਵੀ, ਦਹੀਂ ਵੀ।
ਅੱਜ ਤਾਂ ਫਿਰ ਪੂਰਾ ਪੇਟ ਪੂਜਾ ਦਿੱਤੀ ਹੋਣੀ ਹੈ ਪੀਰੂ ਨੇ।
ਮੇਰੇ ਬੈਗ ਕਿੱਥੇ?
ਮੈਂ ਕੋਈ ਨਾ, ਕੋਈ ਨਾ, ਮੈਂ ਵੇਖ ਲੂੰਗੀ। ਆ ਸ਼ਰਟ ਲਾ ਪਹਿਲਾਂ, ਉਹ ਤੇ ਕੱਪੜੇ ਲਾਉਣੇ ਹਾਂ ਸਵੇਰੇ।
ਮੇਰਾ ਪੋਪਟ ਹੋ ਗਿਆ ਥੱਲੇ ਹਨਾ ਤਵਤੀ।
ਕੀ?
ਮੈਂ ਨਾ ਇੱਥੇ ਜੈਂਟਰੀ ਲੱਗਦਾ ਸੀ ਹਨਾ।
ਹਾਂ, ਤੇ ਜਮੈਟਰੀ ਵਿੱਚ ਸੀ।
ਨਹੀਂ, ਮੈਨੂੰ ਮਿਲਦਾ ਨਹੀਂ ਸੀ ਹਨਾ ਜੈਂਟਰੀ।
ਹਾਂ।
ਫਿਰ ਮੈਮ ਤੋਂ ਕਹਿੰਦੀ, ਮੈਮ ਜੀ, ਮੈਨੂੰ ਜੈਂਟਰੀ ਨਹੀਂ ਮਿਲਦੀ ਹਨਾ।
ਹਾਂ।
ਫਿਰ ਮੈਂ ਹੋਰ ਬੱਚੇ ਤੋਂ ਲੈ ਲਿਆ ਨਾ ਰੇਜ਼ਰ ਵਾਲ ਪੈਨਸਿਲ ਹਨਾ।
ਹਾਂ।
ਮੈਨੂੰ ਪਤਾ ਹੀ ਨਹੀਂ ਸੀ ਜਿੱਥੇ ਮੇਰਾ ਲੰਚ ਸੀ ਉੱਥੇ ਆ। ਜਦ ਮੈਂ ਲੰਚ ਲਈ
ਤੈਨੂੰ ਦੱਸ ਕੇ ਤਾਂ ਪਾਇਆ ਸੀ ਸੁਬਹ ਸੁਬਹ ਦਾ, ਤੇਰਾ ਧਿਆਨ ਹੁੰਦਾ ਫੋਨ 'ਚ। ਹਾਂ।
ਨਹੀਂ, ਮੈਨੂੰ ਪਤਾ ਨਹੀਂ ਸੀ।
ਫੇਰ ਜਦੋਂ ਤੂੰ ਲੰਚ ਖੋਲਿਆ।
ਨਹੀਂ, ਮੈਨੂੰ ਪਤਾ ਨਹੀਂ, ਜਦੋਂ ਮੈਂ ਲੰਚ ਨਹੀਂ ਖੋਲਿਆ।
ਹਾਂ।
ਮੈਂ ਜਦੋਂ ਜ਼ਿਆਦਾ ਫਰੂਟ ਕੱਢਣ ਲੱਗ ਗਿਆ ਨਾ, ਇੱਧਰ ਜੈਂਟਰੀ ਪਈ ਸੀ।
ਹਾਂ, ਫਰੂਟ। ਅੱਛਾ, ਫਿਰ ਮਿਲ ਗਈ?
ਜੈਂਟਰੀ ਦਾ ਕੰਮ ਕੀਤਾ ਸਾਰਾ।
ਫਰੂਟ ਵੀ ਖਾ ਲਿਆ ਸੀ? Very good. ਰੋਟੀ ਤਾਂ ਖਤਮ ਕਰਕੇ ਆਇਆ ਅੱਜ।
ਮੰਮੀ।
ਹਾਂ, ਦਹੀਂ ਹੋਰ ਇਹੋ ਜਿਹਾ ਬਣਾ ਦੇਣੀ ਤੈਨੂੰ, ਹੋਰ ਬਣਾ ਦੇਣੀ ਹਨਾ।
ਮੰਮੀ, ਇਹ ਕੀ ਸੀ?
ਹੈਂ, ਇਹ ਦਾਲ ਸੀ।
ਦੇ ਤੋ ਪਾਪਾ ਜੀ ਪੂਰਾ ਧੁੰਦ ਦਾ, ਮੰਮੀ, ਪੂਰਾ ਧੋਣ ਦੀ ਜ਼ਰੂਰਤ ਨਹੀਂ ਪਈ, ਮੈਂ ਹੀ ਚੱਕ ਕੇ
ਪੂਰਾ ਥਾਲੀ ਕਰਤਾ।
ਚੱਟ ਕੇ ਖਾ ਲਿਆ। ਮੈਂ ਵੀ ਅੱਜ ਮੈਂ ਸੋਚੀ ਜਾਂਦੀ, ਮੈਂ ਕਿਹਾ ਮੈਂ ਕੁਲਵੀਰ ਨੂੰ ਉਹ ਨਹੀਂ ਕਰਕੇ ਭੇਜਿਆ ਦੂਜਾ।
ਅੱਜ ਹਮਨੇ ਮੇਰੇ ਨਾਲ ਤਾਂ ਹੋਰ
ਚਮਚ ਨਹੀਂ ਦੇ ਕੇ ਭੇਜੇ। ਕੀ ਪੁੱਟ ਹੋਇਆ ਅੱਜ? ਕਾਹਦਾ ਟੈਸਟ ਹੋਇਆ?
ਅੱਜ ਟੈਸਟ ਆ, ਤੈਨੂੰ ਟੈਸਟ ਆ ਮੋਟੀ।
ਹਾਏ, ਕਿੰਨੇ ਗਲਤ ਹੋਏ? 1, 2, 3, 4। ਚਲ ਕੋਈ ਨੀ।
ਓਏ।
ਬਾਅਦ ਵਾਲਾ ਸ਼ਬਦ, ਹਾਏ, ਬਾਅਦ ਵਾਲਾ ਸ਼ਬਦ ਵੀ ਨਹੀਂ ਤੈਨੂੰ ਆਇਆ ਕੁਲਵੀਰ?
ਆਇਆ।
ਚਲ ਕੋਈ ਨਹੀਂ।
ਆ ਆ ਆ ਆ।
ਚਲ ਕੋਈ ਨਹੀਂ। ਤੇ ਮੈਥ ਦਾ ਵੇਖਾਂ ਕੀ ਹੈ।
ਮੰਮੀ। ਮੰਮੀ, ਅੱਜ ਮੈਂ ਤੰਦੀ ਸੀ।
7 ਨੰਬਰ ਹੀ ਆਇਆ ਇਹ ਚੋਂ। 7 ਕਾਹਤੋਂ ਆਇਆ? ਕਿਹੜਾ ਕਾਹਦਾ ਕੱਟ ਲਿਆ ਉਹਨੇ? ਸਾਰਾ ਤੇਰਾ ਠੀਕ ਤਾਂ ਸੀ।
ਹਾਂ, ਸਾਰਾ ਠੀਕ।
ਲਿਖਾਈ ਦਾ।
ਲਿਖਾਈ ਦਾ ਪਿੰਕ ਕੇ ਆਇਆ, ਇਹਦਾ ਹੀ ਇੱਕ ਨੰਬਰ ਕੱਟ ਗਈ ਮਣੇ, ਕੇ ਸਹੀ ਨਹੀਂ ਸੀ।
ਕੋਈ ਨਾ।
ਚੱਲ ਕੋਈ ਨਾ। ਆ ਤਾਂ ਤੈਨੂੰ ਆਉਂਦਾ ਹੀ, ਰਾਤ ਵੇਲੇ ਯਾਦ ਕਰਕੇ ਭੇਜਿਆ ਨਾ ਤੇ ਸਾਰਾ ਠੀਕ ਹੋਇਆ ਨਾ ਪੇਪਰ?
ਬਸ ਇੱਕ ਗਲਤ।
ਇੱਕ ਗਲਤ ਨਹੀਂ ਸੀ ਹੋਇਆ, ਉਹ ਮਾੜਾ ਜਿਹਾ ਕੇ ਨਹੀਂ ਸੀ ਤੂੰ ਸਹੀ ਤਰੀਕੇ ਨਾਲ ਪਾਈ।
ਓਏ ਬੱਲੇ।
ਹੁਣ ਦੱਸ ਕੀ ਖਾਣਾ?
ਹੁਣ ਮੈਂ ਆਦੇ ਕਲਾਸ
ਹੈਂ? ਚਾਕਲੇਟ ਦੇ ਦੇ।
ਅਯੋ ਯਾ।
ਇਹ ਵੀ ਦੇ ਦਿੰਦੀ।
ਮੰਮੀ, ਮੰਮੀ, ਆਈ ਲਾਦਾ।
ਇਹ ਮੈਂ ਤੈਨੂੰ ਕੱਟ ਦੂੰਗੀ ਆ, ਤੂੰ ਚਾਕਲੇਟ ਖਾ ਲਾ ਪਹਿਲਾਂ। ਮੈਂ ਮੈਗੀ ਲੈ ਕੇ ਆਵਾਂ
ਨਹੀਂ, ਮੈਨੂੰ ਉੱਧਰ ਬਹਿਣਾ।
ਉੱਧਰਲੇ ਕਮਰੇ 'ਚ ਬਹਿਣਾ?
ਹਾਂ।
ਚਲੋ ਮਾਣੇ ਉਧਰਲੇ ਕਮਰੇ ਦੇ ਵਿੱਚ ਕੁਲਵੀਰ ਨੂੰ ਲੈ ਕੇ ਤੇ ਮੈਂ ਤੁਹਾਡੇ ਵਾਸਤੇ ਲੈ ਕੇ ਆਉਣੀ ਗਰਮਾ ਗਰਮ ਮੈਗੀ।
ਪਾਪਾ ਜੀ ਆਵੇ।
ਹਾਂ।
ਪਾਪਾ ਜੀ ਆਵੇ।
ਵੇਲਾ।
ਓ ਸਿੱਧੂ ਮੂਸੇ ਵਾਲਾ।
ਮਾਣੇ, ਜਦੋਂ ਕੁਲਵੀਰ ਘਰੇ ਨਹੀਂ ਹੁੰਦਾ ਤੇ ਸਾਰਾ ਘਰ ਸੁੰਨਾ ਸੁੰਨਾ ਹੋ ਜਾਂਦਾ, ਜਦੋਂ ਆ ਜਾਂਦਾ ਉਦੋਂ ਹੀ ਸਿਰ ਤੇ ਚੱਕ ਲੈਂਦਾ।
ਜਦੋਂ ਮੈਂ ਨਹੀਂ ਹੁੰਦਾ ਉਦੋਂ।
ਤੂੰ ਨਹੀਂ ਤਾਂ ਸਕੂਨ ਦੀ ਜ਼ਿੰਦਗੀ ਜਿਉਂਦੇ। ਕੁਲਵੀਰ।
ਸਹੀ ਆ।
ਕੁਲਵੀਰ ਕੀ ਕਰਦਾ? ਸਕੂਨ ਦੀ ਜ਼ਿੰਦਗੀ ਨਾ।
ਫਿਰ ਕੁਲਵੀਰ ਘਰੇ ਹੁੰਦਾ, ਰੌਣਕਾਂ ਆ ਜਾਂਦੀਆਂ ਤੇ ਜਾ ਵੜਦਾ ਰੌਣਕਾਂ ਨਾਲ ਲੈ ਜਾਂਦਾ। ਆ ਗਈ ਆਪਣੀ ਮੈਗੀ। ਕੁਲਵੀਰ, ਮੈਗੀ ਖਾ ਲਾ ਕੇ।
ਹਾਂਜੀ, ਨਹੀਂ ਖਾਊਂਗਾ।
ਕਾਹਤੋਂ?
ਜਦੋਂ ਮੰਮੀ ਖਾਊ ਮੈਂ ਉਹਦੇ ਨਾਲ ਖਾਊਂਗਾ।
ਆ ਵੇ, ਆ ਵੇ, ਮੰਮੀ ਤੈਨੂੰ ਖਵਾਉਂਦੀ।
ਚਾਹ ਤਾਂ ਨਹੀਂ ਪੀਣੀ ਤੂੰ ਵੀਰੂ?
ਹੈਂ? ਚਾਹ ਪੀਣੀ ਹੈ, ਕਿਉਂ ਨਹੀਂ ਪੀਣੀ ਵੀਰੂ ਨੇ ਸਵੇਰ ਦਾ?
ਆਇਆ ਭੱਜ।
ਆ ਤੇਰੀ ਸੌਸ ਲਾਤੀ ਵਿੱਚ, ਚੱਲ।
My sauce, my sauce, my sauce.
ਕੋਈ ਇੰਨਾ ਨੀ ਰੌਲਾ ਪਾਈ ਪੁੱਤ, ਇੰਨਾ ਰੌਲਾ ਨਹੀਂ ਪਾਈਦਾ ਹੁੰਦਾ। ਬਹਿ ਜਾ, ਬਹਿ ਜਾ। ਅੱਜ ਗਾਇਸ ਪੂਰੀ ਤਰ੍ਹਾਂ ਫੇਰ ਦੁਬਾਰਾ ਠੰਡ ਹੋ ਚੁੱਕੀ ਹੈ ਤੇ ਸਾਡੇ ਠੰਡਾ ਠੰਡਾ ਮੌਸਮ ਆ, ਬਹੁਤ ਜ਼ਿਆਦਾ ਬੱਦਲ ਹੋਇਆ ਤੇ ਹਨੇਰੀ ਵੇਖੋ ਹਵਾ ਕਿਵੇਂ ਚੱਲ ਰਹੀ ਆ। ਸਾਰੇ ਪਾਸੇ ਦਰਖਤ ਹੀ ਦਰਖਤ ਹੀ ਨਜ਼ਰ ਆ ਰਹੇ ਆ ਤੇ ਐਂ ਲੱਗਦਾ ਜਿਵੇਂ ਤੇਜ਼ ਤੇਜ਼ ਹਨੇਰੀ ਆਉਣ ਵਾਲੀ ਹੁੰਦੀ ਆ। ਆ ਵੀ ਗਈ ਆ। ਵੇਖੋ ਹਵਾ ਬਹੁਤ ਜ਼ਿਆਦਾ ਚੱਲੀ ਜਾ ਰਹੀ ਹੈ। ਦੁਬਾਰਾ ਠੰਡ ਹੋ ਗਈ, ਪਹਿਲੋਂ ਪਿੱਛੋਂ ਜੇ ਗਰਮੀ ਆਉਣ ਲੱਗ ਗਈ ਸੀਗੀ, ਅੱਜ ਸਵੇਰ ਦੀ ਫੇਰ ਦੁਬਾਰਾ ਠੰਡ ਹੋ ਗਈ। ਬਾਰਿਸ਼ ਵੀ ਕਾਫੀ ਹੋਈ ਹੈ ਤੇ ਫੇਰ ਜ਼ਿਆਦਾ ਮੌਸਮ ਜਿਹਾ ਖਰਾਬ ਹੁੰਦਾ ਜਾਂਦਾ, ਠੰਡ ਹੋ ਗਈ ਹੈ। ਤੇ ਕੁਲਬੀਰ ਦੇਖਾਂ, ਕੁਲਬੀਰ, ਓਏ ਕੁਲਬੀਰ, ਘਰੇ ਆ ਜਾ। ਪਤਾ ਨਹੀਂ ਕਿੱਥੇ ਗਿਆ ਹੋਇਆ, ਸਕੂਲੋਂ ਆਉਂਦਿਆਂ ਸਾਰ ਹੀ ਅੱਜ ਭੱਜ ਗਿਆ ਘਰੋਂ, ਅੱਗੇ ਨਹੀਂ ਜਾਂਦਾ ਹੁੰਦਾ ਗਾ। ਤੇ ਅੱਜ ਮੌਸਮ ਵੀ ਠੰਡਾ ਤੇ ਅੱਜ ਘਰੇ ਵੀ ਨਹੀਂ ਵੜਦਾ ਪਿਆ। ਮੈਨੂੰ ਐਵੇਂ ਨੂੰ ਬੁਖਾਰ ਬਖੂਰ ਨਾ ਹੋ ਜੇ। ਤੇ ਸਕੂਲੋਂ ਆ ਕੇ ਤੇ ਬਸ ਕੱਲੀ ਥੋੜ੍ਹੀ ਜਿਹੀ ਮੈਗੀ ਖਾਧੀ ਤੇ ਇੱਕ ਬਿਸਕੁਟਾਂ ਦਾ ਪੈਕਟ ਖਾ ਕੇ ਤੇ ਫਟਾਫਟ ਉਹ ਭੱਜ ਚੁੱਕਾ ਵਾ।
ਤੇ ਕੁਲਵੀਰ ਦੇ ਪਾਪਾ ਅੰਦਰ ਕੰਮ ਕਰੀ ਜਾ ਰਹੇ ਸੀ। ਠੰਡ, ਬਾਹਰਲਾ ਦਰਵਾਜ਼ਾ ਗੇਟ ਲਾਉਣ ਵਾਲਾ ਸਾਡਾ ਗਲੀ ਵਾਲਾ, ਉਹ ਤਾੜ ਤਾੜ ਵੱਜੀ ਜਾਂਦਾ ਤੇ ਉਹ ਲਾ ਕੇ ਆਉਣਾ ਪੈਣਾ ਵਾ ਹੁਣ ਮੈਨੂੰ। ਉਹ ਤਾਂ ਆਉਂਦਾ ਹੀ ਨਹੀਂ ਪਿਆ ਗਾ ਕੁਲਬੀਰ ਤਾਂ ਜਮਾਂ ਹੀ, ਪਤਾ ਨਹੀਂ ਕਿੱਥੇ ਚਲੇ ਗਿਆ। ਕੁਲਬੀਰ ਤਾਂ ਪਤਾ ਨਹੀਂ ਕਿੱਧਰ ਗਿਆ, ਚਲਾਉਂਦਾ ਹੀ ਨਹੀਂ ਪਿਆ।
ਕੁਲਵੀਰ?
ਹੋਰ।
ਘੁੰਮਣ ਫਿਰਨ ਗਿਆ ਵਾ।
ਘੁੰਮਣ ਫਿਰਨ ਕਾਹਦਾ ਗਿਆ? ਬਾਹਰ ਵੇਖ ਤਾਂ ਸਹੀ ਕਿੰਨੀ ਹਵਾ ਚੱਲੀ ਜਾਂਦੀ ਆ। ਬਾਹਰਲਾ ਗੇਟ ਲਾ ਕੇ ਆਉਣ ਵਾਲਾ ਆਪਣਾ, ਤਾੜ ਤਾੜ ਵੱਜੀ ਜਾਂਦਾ।
ਤਾੜ ਤਾੜ ਵੱਜੀ ਜਾਂਦਾ।
ਹਾਂ, ਮੈਂ ਲਾ ਕੇ ਆਵਾਂ ਹੁਣ?
ਤੇ ਤੈਨੂੰ ਹੀ ਲਾਉਣਾ ਪੈਣਾ ਵਾ, ਤੈਨੂੰ ਵਾਹਵਾ ਹਿਸਾਬ ਆ, ਤੂੰ ਵੀ ਤਾੜ ਤਾੜ ਵੱਜਦੀ ਰਹਿੰਦੀ ਆ ਮੇਰੇ ਚ।
ਆਹੋ, ਮੈਂ ਤਾਂ ਕੋਈ ਨਹੀਂ ਵੱਜਦੀ ਤੇਰੇ ਚ ਤਾੜ ਤਾੜ। ਹਾਏ, ਮੈਂ ਲਾ ਕੇ ਆਵਾਂ ਗੇਟ ਬਾਹਰਲਾ ਹੁਣ? ਚਲ ਠੀਕ ਆ, ਫਿਰ ਮੈਂ ਜਾਨੀ ਆ ਲਾਉਣ। ਓਕੇ। ਮੈਂ ਕੁਲਵੀਰ ਹਟ ਜਾ ਪੁੱਤ, ਕੀ ਕਰਦਾ ਵਾ? ਆ ਕਰਦਾ ਵਾ?
ਮੈਂ ਆਦੀ
ਰਹਿਣ ਦੇ ਪ੍ਰੈਕਟਿਸ। ਹਵਾ ਵੇਖ ਕੁਲਵੀਰ ਅੱਜ ਕਿੰਨੀ ਚੱਲੀ ਜਾਂਦੀ ਹੈ, ਮੌਸਮ ਵੇਖ ਕਿੰਨਾ ਖਰਾਬ ਆ। ਨਹੀਂ, ਮੈਂ ਨਹੀਂ ਬਾਹਰ ਦਾ ਵਿਊ ਵੇਖਣਾ ਬਾਈ। ਨਹੀਂ, ਮੈਂ ਨਹੀਂ ਵੇਖਣਾ ਬਾਹਰ ਦਾ ਵਿਊ। ਆਹ ਕਰੀ ਜਾਂਦਾ ਵਾ, ਮੂੰਹ 'ਚ ਪੱਤੇ ਪਾਈ ਜਾਂਦਾ ਵਾ ਤੋੜ ਤੋੜ। ਨਹੀਂ, ਮੈਂ ਨਹੀਂ ਵੇਖਦੀ ਬਾਹਰ ਦਾ ਵਿਊ।
ਨਹੀਂ।
ਫਿਰ ਮੈਨੂੰ ਦੱਸ, ਅੱਜ ਸਕੂਲੇ ਤੁਸੀਂ ਕੀ ਕੀ ਕੀਤਾ?
ਕੁਛ ਨਹੀਂ, ਬਸ ਨੱਚੀ ਗਏ।
ਨੱਚੀ ਗਏ, ਪੜ੍ਹਾਈ ਨਹੀਂ ਕੀਤੀ?
ਨਾ।
ਹੈਂ? ਪੁੱਛਾਂ ਫੋਨ ਲਾ ਕੇ ਮੈਡਮ ਨੂੰ? ਚੱਲ ਫਿਰ ਆ ਜਾ, ਆ ਜਾ ਪਾਪੇ ਦੇ ਫੋਨ ਤੋਂ। ਹਾਂ, ਕੀਤੀ ਸੀ? ਕੀ ਕੀ ਕੀਤਾ? ਹਾਂ, ਆ ਜਾ, ਆ ਜਾ, ਇਹਨੂੰ ਅੰਦਰ ਲਾ ਥਾਰ ਜਿਹੀ ਨੂੰ, ਬਾਹਰ ਲਈ ਜਾਣਾ ਗੱਡੀ ਨੂੰ। ਆ ਜਾ। ਸਿੱਟੀ ਨਾ, ਸਿੱਟੀ ਨਾ, ਟੁੱਟ ਜਾਣੀ। ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਪਲਾਸਟਿਕ ਦੀ ਆ। ਕਮਰੇ 'ਚ ਬਹਿੰਦੇ, ਆ ਜਾ ਕੁਲਵੀਰ। ਹਾਏ, ਬਾਹਰ ਠੰਡ ਬਹੁਤ ਆ ਕੁਲਵੀਰ, ਸਿਰ 'ਚ ਹਵਾ ਵੱਜੀ ਜਾਂਦੀ। ਭੱਜੇ ਭੱਜੇ। ਨਹੀਂ, ਨਹੀਂ, ਮੈਂ ਨਹੀਂ ਸਾਈਕਲ ਵੇਖਣੀ ਤੇਰੀ, ਨਾ, ਮੈਂ ਨਹੀਂ ਵੇਖਣੀ, ਨਾ, ਨਾ। ਉਹੀ ਤਾਂ ਗੱਲ ਆ, ਬਾਹਰ ਅੰਦਰ ਕਮਰੇ 'ਚ ਵੜਨ ਦਾ ਨਾਂ ਹੀ ਨਹੀਂ ਲੈਂਦਾ ਗਾ ਮਾਣੇ। ਇਹ ਕਹਿੰਦਾ ਵਾ ਵੀ ਮੈਨੂੰ ਕਮਰੇ 'ਚ ਨਾ ਵੜਨਾ ਪਵੇ, ਬਾਹਰ ਹੀ ਫਿਰਾਂ। ਪਤਾ ਬਾਹਰ ਠੰਡ ਹਵਾ ਕਿੰਨੀ, ਮੇਰੇ ਤਾਂ ਸਿਰ 'ਚ ਵੱਜੀ ਜਾਂਦੀ ਆ। ਉਧਰੋਂ ਅੱਜ ਮੇਰੀ ਟੋਪੀ ਨਹੀਂ ਲੱਭਦੀ, ਪਤਾ ਨਹੀਂ ਕਿੱਥੇ ਰੱਖਤੀ। ਆ ਜਾ ਓਏ, ਕਮਰੇ 'ਚ ਇੱਥੇ ਬਹਿਨੇ ਆ, ਆ ਜਾ। ਲਿਆ ਕੁਲਵੀਰ, ਆ ਜਾ, ਮੈਨੂੰ ਆਵਦੀਆਂ ਬੁੱਕਾਂ ਚੈੱਕ ਕਰਾ ਦੇ। ਆ ਜਾ, ਓਨੇ ਤੀਕਰ ਮੈਨੂੰ ਆਵਦੀਆਂ ਕਿਤਾਬਾਂ ਚੈੱਕ ਕਰਾ ਦੇ, ਕੀ ਕੀ ਕੰਮ ਕਰਕੇ ਆਇਆ ਸਕੂਲੇ। ਆ ਜਾ। ਸਾਈਕਲ ਹੀ ਵੇਖ ਲਾ ਉੱਥੇ ਸੀ। ਪੋਇਮ ਨਹੀਂ ਪੜ੍ਹਨੀ। ਹੈਂ? ਕਿਹੜੀ ਪੋਇਮ ਸੁਣਾਏਗਾ? ਰਿਦਮ ਪੋਇਮ ਹੈਂ? ਸੁਣਾ ਫਿਰ, ਕਿਹੜੀ ਰਿਦਮ ਪੋਇਮ? ਅੱਛਾ, ਦਿਖਾ। ਦਿਖਾ ਕਿਹੜੀ ਕਿਹੜੀ ਰਿਦਮ ਪੋਇਮ ਆ ਤੇਰੀ? ਹੈਂ? ਹਾਂ, ਪੇਜ ਫਾੜ ਲਿਆ ਵੇਖ ਲਾ ਬੁੱਕ ਦਾ ਮਾਣੇ, ਹਿੰਦੀ ਦੀ ਦਾ। ਕਿੰਨਾ ਪੇਜ ਫਾੜਿਆ। ਵਾਈਟ ਟੇਪ ਲੈ ਕੇ ਨਾ, ਵਾਈਟ ਟੇਪ ਲੈ ਕੇ ਪਾਪੇ ਤੋਂ ਲਾ ਲਈਂ। ਹੋਮਵਰਕ ਵੀ ਅੱਜ ਇਹੀ ਮਿਲਿਆ ਵਾ। ਇਹ ਦਿੱਤਾ, ਅੱਜ ਦਿੱਤਾ ਵਾ? ਨਹੀਂ, ਅੱਜ ਇਹ ਤਾਂ ਪੁਰਾਣਾ ਹੈ।
ਇਹ ਤਾਂ ਉਹ ਦਿੱਤਾ ਮੈਂ।
ਹਾਏ ਪੁੱਤ, ਕੀ ਕਰੀ ਜਾਂਦਾ? ਸਾਰਾ ਪੇਜ ਕਾਹਤੋਂ ਫਾੜਦਾ ਵਾ? ਦੇਖ ਮਾਣੇ ਕੀ ਕਰਤਾ ਵਾ ਇਹਨੇ।
Short and fair, dear but me, there my hat. I can do at me, I will see. Just turn around and look at me.
ਉਹ ਤਾਂ ਠੀਕ ਹੈ, ਜਿਹੜੀ ਲਾਸਟ ਵਾਲੀ ਪੋਇਮ ਸੀ ਉਹ?
ਉਹ ਮੈਨੂੰ ਨਹੀਂ।
ਉਹ ਨਹੀਂ ਆਉਂਦੀ। ਜਿਹੜੀ ਆਉਂਦੀ ਨਾ, ਉਹ ਸੁਣਾ ਕੇ ਭੱਜ ਜਾਂਦਾ ਤੇ ਜਿਹੜੀ ਮੈਡਮ ਦਿੰਦੀ ਉਹ ਦੱਸਦਾ ਹੀ ਨਹੀਂ ਗਾ ਵੀ ਮੈਨੂੰ ਅੱਜ ਆਹ ਮਿਲੀ ਹੈ। ਹਾਂ, ਕੀ ਹੋਇਆ? ਬਾਥਰੂਮ ਆਇਆ? ਨਹੀਂ ਆਉਂਦੀ, ਬਾਥਰੂਮ ਕਰਦਾ ਮੈਨੂੰ ਪਤਾ ਤੂੰ। ਆ ਜਾ। ਹੋਰ ਕੀ ਕੀ ਵਰਕ ਮਿਲਿਆ, ਦਿਖਾ ਮੈਨੂੰ। ਉਰੇ ਆ, ਕਾਪੀ ਵੀ ਚੈੱਕ ਕਰਾ। ਡਾਇਰੀ ਤੇ ਕੋਈ ਨੋਟਸ ਆਇਆ? ਉਰੇ ਆ ਕੁਲਬੀਰ।
ਕੁਲਬੀਰ ਨਹੀਂ ਲੱਗਦਾ ਹੁਣ ਆਖੇ ਤੇ। ਕੁਲਬੀਰ ਹੋ ਗਿਆ ਹੁਣ ਵੱਡਾ।
ਮੈਨੂੰ ਇਹ ਨਹੀਂ ਸਮਝ, ਸੈਮ ਨਹੀਂ ਕਲਰ ਨੇਮ ਕਰਾਏ ਤੇ 8 ਨੰਬਰ ਦੱਸ ਤੇ ਮੈਡਮ ਨੇ 1 ਨੰਬਰ ਟੈਕਸਟ ਚੋਂ ਕਾਹਦਾ ਕੱਟ ਲਿਆ ਕੁਲਵੀਰ ਤੇਰਾ?
ਹਾਏ ਮੈਂ ਓਏ ਤੂੰ ਕਿਹਾ ਸੀ ਮੈਂ ਕਾਪੀ ਸੁਣੂਗਾ।
ਮੈਂ ਤਾਂ ਚੈੱਕ ਕਰਦੀ ਹਾਂ।
ਮੈਂ ਸਾਰਿਆਂ ਨੂੰ ਥੋਦੀ ਜਾ ਮੈਂ ਫੇਲ ਆਇਆ।
ਫੇਲ ਹੋ ਗਿਆ।
ਓਏ।
ਡਾਇਰੀ ਤੇ ਨੋਟਸ ਵੇਖਣਾ, ਕੋਈ ਆਇਆ ਤਾਂ ਨਹੀਂ?
ਨਹੀਂ ਆਇਆ।
ਹੂੰ।
ਨਹੀਂ ਆਇਆ।
ਮੈਡਮ ਕੁਲਵੀਰ ਕੀ ਕਰੀ ਜਾਂਦਾ ਦੇਖਿਓ। ਕੋਈ ਨੋਟਸ ਨਹੀਂ ਆਇਆ। ਫੋਨ ਆਈ ਜਾਂਦਾ, ਫੋਨ ਵੇਨੇ ਕਿਹਦਾ ਆ, ਆਈ ਜਾਂਦਾ ਵਾ।